ਜੀ, ਗੱਲ ਇਹ ਆ ਵੀ ਜਦੋਂ ਸਾਡੀ ਜ਼ਿੰਦਗੀ ਦੇ ਵਿੱਚ ਕੋਈ ਵੀ ਦੁੱਖ ਦੀ ਘੜੀ ਆਉਂਦੀ ਆ ਤਾਂ ਕਈ ਵਾਰ ਹਾਲਾਤ ਇੱਦਾਂ ਦੇ ਬਣ ਜਾਂਦੇ ਆ ਕਿ ਬੰਦੇ ਨੂੰ ਕੁਝ ਵੀ ਸਮਝ ਦੇ ਵਿੱਚ ਨਹੀਂ ਆਉਂਦੀ ਵੀ ਹੁਣ ਮੈਂ ਕੀ ਕਰਾਂ। ਇਹੀ ਸਾਡੀ ਜ਼ਿੰਦਗੀ ਦਾ ਉਹ ਸਮਾਂ ਹੁੰਦਾ ਹੈ ਜਿੱਥੇ ਕਈ ਵਾਰ ਬੰਦਾ ਪੁੱਠੇ ਪਾਸੇ ਨੂੰ ਤੁਰ ਪੈਂਦਾ ਹੈ, ਉਹ ਕੰਮ ਕਰਨ ਨੂੰ ਵੀ ਤਿਆਰ ਹੋ ਜਾਂਦਾ ਹੈ ਜਿੱਥੇ ਸਾਡਾ ਮਨ ਨਾ ਮੰਨੇ, ਪਰ ਮਨ ਨੂੰ ਮਾਰ ਕੇ ਵੀ ਸਾਨੂੰ ਉਹ ਕੰਮ ਕਰਨਾ ਪੈਂਦਾ ਹੈ ਕਿਉਂਕਿ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਆਈਆਂ ਹੋਈਆਂ ਦੁੱਖ ਤਕਲੀਫਾਂ ਤੋਂ ਆਪਣਾ ਖਹਿੜਾ ਛਡਵਾਉਣਾ ਚਾਹੁੰਦੇ ਹਾਂ। ਇਸੇ ਕਰਕੇ ਅਸੀਂ ਆਪਣਾ ਦੁੱਖ ਦੂਜਿਆਂ ਦੇ ਨਾਲ ਸਾਂਝਾ ਕਰਦੇ ਹਾਂ। ਦੁੱਖ ਸਾਂਝਾ ਕਰਨ ਦੇ ਪਿੱਛੇ ਦੋ ਕਾਰਨ ਹੁੰਦੇ ਆ। ਇੱਕ ਤਾਂ ਇਹ ਹੁੰਦਾ ਹੈ ਵੀ ਸਾਡੇ ਮਨ ਦਾ ਜੋ ਬੋਝ ਆ ਉਹ ਲਹਿ ਜਾਵੇ। ਕਈ ਵਾਰ ਸਾਡੀ ਜ਼ਿੰਦਗੀ ਦੀਆਂ ਦੁੱਖ ਤਕਲੀਫਾਂ ਐਸੀਆਂ ਹੁੰਦੀਆਂ ਨੇ ਕਿ ਉਹ ਸਾਡੇ ਮਨ ਦਾ ਬੋਝ ਬਣ ਜਾਂਦੀਆਂ। ਜਿੰਨੀ ਦੇਰ ਤੱਕ ਆਪਾਂ ਕਿਸੇ ਨੂੰ ਦੱਸਦੇ ਨਹੀਂ, ਉਨੀ ਦੇਰ ਤੱਕ ਮਨ ਹਲਕਾ ਨਹੀਂ ਹੁੰਦਾ, ਅਤੇ ਜਦੋਂ ਹੀ ਕਿਸੇ ਭੈਣ ਭਰਾ ਦੇ ਨਾਲ ਆਪਾਂ ਗੱਲ ਕਰਦੇ ਹਾਂ ਤਾਂ ਸਾਡੇ ਮਨ ਦਾ ਬੋਝ ਕੁਝ ਹਲਕਾ ਹੋ ਜਾਂਦਾ ਹੈ, ਸਾਨੂੰ ਕੁਝ ਵਧੀਆ ਮਹਿਸੂਸ ਹੁੰਦਾ ਹੈ। ਇਸ ਕਰਕੇ ਆਪਾਂ ਦੁੱਖ ਦੂਜਿਆਂ ਦੇ ਨਾਲ ਸਾਂਝਾ ਕਰਦੇ ਹਾਂ। ਅਤੇ ਦੂਸਰਾ ਕਾਰਨ ਇਹ ਵੀ ਹੁੰਦਾ ਹੈ ਵੀ ਚਲੋ ਆਪਾਂ ਕਿਸੇ ਨਾ ਕਿਸੇ ਨੂੰ ਆਪਣਾ ਦੁੱਖ ਦੱਸੀਏ, ਹੋ ਸਕਦਾ ਇੱਥੋਂ ਸਾਨੂੰ ਕੋਈ ਚੰਗੀ ਸਲਾਹ ਮਿਲ ਜਾਵੇ। ਪਰ ਦੇਖੋ ਜੀ, ਆਪਾਂ ਜਿਸ ਵੀ ਇਨਸਾਨ ਦੇ ਨਾਲ ਆਪਣਾ ਦੁੱਖ ਸਾਂਝਾ ਕਰਦੇ ਹਾਂ ਜਾਂ ਆਪਣੀ ਜ਼ਿੰਦਗੀ ਦੀ ਕੋਈ ਵੀ ਸਮੱਸਿਆ ਕਿਸੇ ਦੇ ਨਾਲ ਸਾਂਝੀ ਕਰਦੇ ਹਾਂ ਅਤੇ ਉਸ ਤੋਂ ਅੱਗੋਂ ਸਲਾਹ ਮੰਗਦੇ ਹਾਂ ਕਿ ਤੁਸੀਂ ਸਾਨੂੰ ਕੋਈ ਸਲਾਹ ਦੇਵੋ ਜਿਹਦੇ ਨਾਲ ਸਾਡੀ ਜ਼ਿੰਦਗੀ ਦੀਆਂ ਦੁੱਖ ਤਕਲੀਫਾਂ ਦੂਰ ਹੋਣ, ਸਾਡੀਆਂ ਚਿੰਤਾਵਾਂ ਪਰੇਸ਼ਾਨੀਆਂ ਦਾ ਹੱਲ ਹੋਵੇ, ਤਾਂ ਉਹ ਬੰਦੇ ਨੇ ਸਾਨੂੰ ਉਹੀ ਸਲਾਹ ਦੇਣੀ ਹੁੰਦੀ ਆ ਜਿਹੜਾ ਉਹਦੇ ਕੋਲ ਗਿਆਨ ਆ। ਭਾਵ ਕਿ ਉਹਨੇ ਆਪਣੇ ਹਿਸਾਬ ਦੇ ਨਾਲ, ਆਪਣੇ ਗਿਆਨ ਦੇ ਮੁਤਾਬਕ ਸਾਨੂੰ ਸਲਾਹ ਦੇਣੀ ਆ। ਜੋ ਕੰਮ ਉਹਨੇ ਖੁਦ ਆਪਣੀ ਜ਼ਿੰਦਗੀ ਦੇ ਵਿੱਚ ਕੀਤੇ ਨੇ ਜਾਂ ਕਰ ਰਿਹਾ ਹੈ ਨਾ, ਉਹਨੇ ਉਹੀ ਸਾਨੂੰ ਦੱਸਣੇ ਹੁੰਦੇ ਆ। ਤਾਂ ਜਦੋਂ ਵੀ ਅਸੀਂ ਕਿਸੇ ਤੋਂ ਸਲਾਹ ਮੰਗਦੇ ਆ, ਸਾਨੂੰ ਕਿਸੇ ਤੋਂ ਵੀ ਸਲਾਹ ਮਿਲਦੀ ਹੈ ਨਾ, ਉਹ ਆਪਣੇ ਖੁਦ ਤੇ ਡਿਪੈਂਡ ਹੁੰਦਾ ਕਿ ਆਪਾਂ ਉਸ ਨੂੰ ਕਿੰਨਾ ਕੁ ਮੰਨਣਾ ਹੈ, ਕਿਉਂਕਿ ਜਿਹੜਾ ਕੰਮ ਕਰਨ ਨੂੰ ਸਾਡਾ ਮਨ ਨਾ ਮੰਨੇ ਤਾਂ ਉਹ ਕੰਮ ਕਦੇ ਨਹੀਂ ਕਰਨਾ ਚਾਹੀਦਾ। ਜੇ ਕਰ ਲਿਆ ਤਾਂ ਚਿੰਤਾ ਦੁੱਖ ਦੂਰ ਹੋਵੇ ਚਾਹੇ ਨਾ ਹੋਵੇ, ਪਰ ਉਹ ਕੀਤੇ ਹੋਏ ਕੰਮ ਦਾ ਹੋਰ ਬੋਝ ਸਾਡੇ ਮਨ ਦੇ ਉੱਤੇ ਪੈ ਜਾਣਾ ਹੈ। ਤਾਂ ਇਸ ਕਰਕੇ ਕੰਮ ਉਹੀ ਕਰੀਏ ਜਿਹਨੂੰ ਕਰਕੇ ਬਾਅਦ ਦੇ ਵਿੱਚ ਪਛਤਾਵਾ ਨਾ ਹੋਵੇ, ਸਾਡਾ ਆਪਣਾ ਕੋਈ ਵੀ ਨੁਕਸਾਨ ਨਾ ਹੋਵੇ। ਤਾਂ ਇੱਥੇ ਮਹਾਂਪੁਰਖਾਂ ਦੀਆਂ ਦੱਸੀਆਂ ਹੋਈਆਂ ਕੁਝ ਜੁਗਤੀਆਂ, ਕੁਝ ਸਮਝਾਈਆਂ ਹੋਈਆਂ ਗੱਲਾਂ ਆਪਾਂ ਆਪ ਜੀ ਦੇ ਨਾਲ ਸਾਂਝੀਆਂ ਕਰਨ ਜਾ ਰਹੇ ਹਾਂ, ਜੋ ਸਾਡੇ ਬਹੁਤ ਕੰਮ ਆ ਸਕਦੀਆਂ ਨੇ। ਮਹਾਂਪੁਰਖ ਜੀ ਕਹਿੰਦੇ ਜਦੋਂ ਵੀ ਕਿਸੇ ਐਸੇ ਜੀਅ ਨੂੰ ਸਮਝਾਉਣਾ ਹੋਵੇ ਜੋ ਮਾੜੀ ਸੰਗਤ ਦੇ ਵਿੱਚ ਪੈ ਗਿਆ ਏ, ਕਿਸੇ ਨਸ਼ੇ ਦਾ ਆਦੀ ਹੋ ਗਿਆ ਏ, ਤਾਂ ਕਹਿੰਦੇ ਉਹਦੇ ਤੋਂ ਕੋਈ ਆਸ ਨਾ ਰੱਖੋ। ਇਹ ਨਾ ਕਹੋ ਵੀ ਉਹ ਸਾਨੂੰ ਸਮਝੇਗਾ, ਕਿਉਂਕਿ ਨਸ਼ਾ ਕਰਨ ਦੇ ਨਾਲ ਬੰਦੇ ਦੀ ਸੋਚਣ ਸਮਝਣ ਦੀ ਸ਼ਕਤੀ ਘੱਟ ਜਾਂਦੀ ਆ। ਹੋ ਸਕਦਾ ਹੈ ਜਦੋਂ ਆਪਾਂ ਉਹਨੂੰ ਸਮਝਾਉਣ ਜਾਈਏ ਤਾਂ ਉਹ ਸਾਡੇ ਉੱਤੇ ਕਾਹਲਾ ਪੈ ਜਾਵੇ, ਸਾਡੇ ਉੱਤੇ ਗੁੱਸਾ ਕਰੇ, ਸਾਨੂੰ ਮਾੜਾ ਚੰਗਾ ਬੋਲੇ। ਇਹ ਵੀ ਹੋ ਸਕਦਾ ਕਿ ਉਹ ਸਾਡੀ ਗੱਲ ਨੂੰ ਸੁਣੇ ਹੀ ਨਾ, ਸਾਡੇ ਤੋਂ ਦੂਰ ਭੱਜੇ। ਤਾਂ ਅਜਿਹੇ ਦੇ ਵਿੱਚ ਉਹਨੂੰ ਸਮਝਾਉਣ ਤੋਂ ਪਹਿਲਾਂ ਕੁਝ ਗੱਲਾਂ ਸਾਨੂੰ ਖੁਦ ਨੂੰ ਸਮਝਣੀਆਂ ਪੈਣਗੀਆਂ। ਸਭ ਤੋਂ ਪਹਿਲੀ ਗੱਲ ਕਿ ਅਸੀਂ ਪਹਿਲਾਂ ਆਪਣੇ ਆਪ ਨੂੰ ਇੰਨਾ ਕੁ ਮਜ਼ਬੂਤ ਕਰੀਏ, ਕਿਸੇ ਨੂੰ ਸਮਝਾਉਣ ਦੇ ਯੋਗ ਕਰੀਏ, ਆਪਣੇ ਅੰਦਰ ਦੀ ਸਹਿਜਤਾ ਸਹਿਣਸ਼ੀਲਤਾ ਨੂੰ ਵਧਾਈਏ, ਤਾਂ ਜੋ ਜੇ ਸਾਹਮਣੇ ਵਾਲਾ ਗੁੱਸਾ ਕਰੇ ਤਾਂ ਸਾਨੂੰ ਅੱਗੋਂ ਗੁੱਸਾ ਨਾ ਆਵੇ, ਕਿਉਂਕਿ ਜੇ ਅਸੀਂ ਵੀ ਗੁੱਸਾ ਕਰਾਂਗੇ ਤਾਂ ਫਿਰ ਅਸੀਂ ਆਪਣਾ ਅਤੇ ਉਹਦਾ ਦੋਵਾਂ ਦਾ ਨੁਕਸਾਨ ਕਰ ਸਕਦੇ ਹਾਂ। ਅਜਿਹੇ ਮਾਮਲਿਆਂ ਦੇ ਵਿੱਚ ਬੜੀ ਹੀ ਸਹਿਣਸ਼ੀਲਤਾ ਸਹਿਜਤਾ ਦੇ ਨਾਲ ਪੇਸ਼ ਆਉਣਾ ਪੈਂਦਾ ਹੈ। ਜਿੰਨਾ ਹੀ ਪਿਆਰ ਦੇ ਨਾਲ ਆਪਾਂ ਉਹਦੇ ਨਾਲ ਗੱਲ ਕਰਾਂਗੇ ਨਾ, ਓਨਾ ਹੀ ਆਪਾਂ ਉਹਦੇ ਨੇੜੇ ਹੋ ਪਾਵਾਂਗੇ, ਉਹਨੂੰ ਸਮਝ ਪਾਵਾਂਗੇ, ਅਤੇ ਜਿੰਨਾ ਹੀ ਉਹਨੂੰ ਸਮਝਾਂਗੇ ਓਨਾ ਹੀ ਉਹਨੂੰ ਸਮਝਾਉਣ ਦੇ ਵਿੱਚ ਆਸਾਨੀ ਹੋਵੇਗੀ। ਇਸ ਕਰਕੇ ਕਹਿੰਦੇ ਸਭ ਤੋਂ ਪਹਿਲਾਂ ਤਾਂ ਆਪਣਾ ਮਨ ਮਜ਼ਬੂਤ ਕਰਨਾ ਹੈ, ਆਪਣੇ ਅੰਦਰ ਦੀ ਸਹਿਜਤਾ ਸਹਿਣਸ਼ੀਲਤਾ ਵਧਾਉਣੀ ਆ, ਕਾਹਲੇ ਨਹੀਂ ਪੈਣਾ। ਅਤੇ ਅਜਿਹੇ ਮਾਮਲਿਆਂ ਦੇ ਵਿੱਚ ਜ਼ੋਰ ਜ਼ਬਰਦਸਤੀ ਵੀ ਨਹੀਂ ਕਰਨੀ ਚਾਹੀਦੀ, ਕਿਉਂਕਿ ਜ਼ੋਰ ਜ਼ਬਰਦਸਤੀ ਕਰਕੇ ਡਰਾ ਧਮਕਾ ਕੇ ਅਸੀਂ ਉਸ ਜੀਅ ਨੂੰ ਕੁਝ ਸਮੇਂ ਦੇ ਲਈ ਤਾਂ ਉਸ ਮਾੜੀ ਸੰਗਤ ਦੇ ਵਿੱਚੋਂ ਬਾਹਰ ਕੱਢ ਸਕਦੇ ਹਾਂ, ਮਾੜੀ ਆਦਤ ਤੋਂ ਉਹਨੂੰ ਦੂਰ ਕਰ ਸਕਦੇ ਹਾਂ, ਪਰ ਜਦੋਂ ਹੀ ਉਹਨੂੰ ਮੌਕਾ ਮਿਲਿਆ ਉਹਨੇ ਫਿਰ ਤੋਂ ਉਸੇ ਪਾਸੇ ਨੂੰ ਧਿਆਨ ਕਰ ਲੈਣਾ। ਇਸ ਕਰਕੇ ਅਜਿਹੀ ਕੋਸ਼ਿਸ਼ ਕਰੀਏ ਕਿ ਉਸ ਜੀਅ ਦਾ ਖੁਦ ਦਾ ਹੀ ਮਨ ਕਰੇ ਉਸ ਮਾੜੀ ਆਦਤ ਨੂੰ ਛੱਡਣ ਨੂੰ। ਅਸੀਂ ਸਮਝਾਈਏ ਹੀ ਉਹਨੂੰ ਇਸ ਤਰੀਕੇ ਦੇ ਨਾਲ ਤਾਂ ਜੋ ਸਿੱਧਾ ਉਹਦੇ ਮਨ ਦੇ ਉੱਤੇ ਅਸਰ ਕਰੇ। ਜਦੋਂ ਹੀ ਉਹ ਮਨੋਂ ਹੀ ਆਪਣੀ ਮਾੜੀ ਆਦਤ ਨੂੰ ਛੱਡੇਗਾ, ਮਾੜੀ ਸੰਗਤ ਨੂੰ ਛੱਡੇਗਾ ਨਾ, ਤਾਂ ਛੱਡ ਪਾਵੇਗਾ। ਜੇ ਅਸੀਂ ਜ਼ੋਰ ਜ਼ਬਰਦਸਤੀ ਕਰਕੇ ਛਡਾਇਆ ਤਾਂ ਉਹਨੂੰ ਜਦੋਂ ਵੀ ਮੌਕਾ ਮਿਲਿਆ ਨਾ, ਉਹਨੇ ਫਿਰ ਤੋਂ ਉਸੇ ਪਾਸੇ ਨੂੰ ਧਿਆਨ ਕਰ ਲੈਣਾ ਹੈ। ਇਸ ਕਰਕੇ ਸਮਝਾਉਣਾ ਹੀ ਇਸ ਤਰੀਕੇ ਦੇ ਨਾਲ ਆ ਕਿ ਸਾਡੀ ਗੱਲ ਦਾ ਸਿੱਧਾ ਅਸਰ ਉਹਦੇ ਮਨ ਦੇ ਉੱਤੇ ਹੋਵੇ। ਤੇ ਇਹਦੇ ਲਈ ਕੀ ਕਰਨਾ ਪਵੇਗਾ? ਸਭ ਤੋਂ ਪਹਿਲਾਂ ਗੁਰੂ ਦਾ ਓਟ ਆਸਰਾ। ਜੇ ਗੁਰੂ ਨੂੰ ਮੰਨਦੇ ਹੋ, ਗੁਰੂ ਦੇ ਉੱਤੇ ਭਰੋਸਾ ਰੱਖਦੇ ਹੋ, ਤਾਂ ਸਭ ਤੋਂ ਪਹਿਲਾਂ ਗੁਰੂ ਦਾ ਓਟ ਆਸਰਾ ਲੈਣਾ ਹੈ। ਗੁਰੂ ਅੱਗੇ ਅਰਦਾਸ ਬੇਨਤੀ ਕਰਨੀ ਆ, ਗੁਰੂ ਸਾਹਿਬ ਜੀ ਨੂੰ ਕਹਿਣਾ ਕਿ ਸਤਿਗੁਰੂ ਸੱਚੇ ਪਾਤਸ਼ਾਹ, ਸਾਡੇ ਵੱਸੋਂ ਬਾਹਰ ਹੋ ਗਿਆ ਇਹ ਕੰਮ, ਤੁਸੀਂ ਹੀ ਸਾਡੇ ਘਰ ਦੇ ਇਸ ਜੀਅ ਦੇ ਮਨ ਦੇ ਵਿੱਚ ਵਸੋ, ਤੁਸੀਂ ਹੀ ਇਸ ਨੂੰ ਮਾੜੀ ਆਦਤ ਦੇ ਵਿੱਚੋਂ ਬਾਹਰ ਕੱਢ ਸਕਦੇ ਹੋ। ਮਹਾਂਪੁਰਖ ਜੀ ਕਹਿੰਦੇ ਗੁਰਬਾਣੀ ਦੀ ਭੇਟਾ ਰੱਖ ਕੇ, ਭਾਵ ਕਿ ਜੋ ਵੀ ਆਪਾਂ ਆਪਣਾ ਅੰਮ੍ਰਿਤ ਵੇਲੇ ਦਾ ਨੇਮ ਕਰਦੇ ਹਾਂ, ਉਹ ਅੰਮ੍ਰਿਤ ਵੇਲੇ ਦਾ ਨਿਤਨੇਮ ਉਸੇ ਤਰ੍ਹਾਂ ਕਰਨਾ ਹੈ। ਉਸ ਤੋਂ ਇਲਾਵਾ ਘਰ ਦੇ ਉਸ ਜੀਅ ਨੂੰ ਸਮਝਾਉਣ ਤੋਂ ਪਹਿਲਾਂ ਗੁਰਬਾਣੀ ਦੇ ਪਾਠ ਕਰਨੇ ਆ, ਤਾਂ ਜੋ ਸਾਡੀ ਸਮਝਾਈ ਗੱਲ ਉਹਦੇ ਉੱਤੇ ਅਸਰ ਕਰ ਸਕੇ। ਮਹਾਂਪੁਰਖ ਜੀ ਜਿਵੇਂ ਸਾਨੂੰ ਅੰਮ੍ਰਿਤ ਵੇਲੇ ਦੇ ਨਾਲ ਜੋੜਨ ਦੀ ਪ੍ਰੇਰਨਾ ਦਿੰਦੇ ਆ ਨਾ, ਵੀ ਜਦੋਂ ਵੀ ਆਪਾਂ ਕਿਸੇ ਨੂੰ ਅੰਮ੍ਰਿਤ ਵੇਲੇ ਦੇ ਨਾਲ ਜੋੜਨਾ ਹੋਵੇ, ਗੁਰੂ ਦੇ ਨਾਲ ਜੋੜਨਾ ਹੋਵੇ, ਤਾਂ ਪਹਿਲਾਂ ਗੁਰਬਾਣੀ ਦਾ ਪਾਠ ਕਰਕੇ ਗੁਰੂ ਅੱਗੇ ਅਰਦਾਸ ਬੇਨਤੀ ਕਰਨੀ ਚਾਹੀਦੀ ਹੈ, ਫਿਰ ਕਿਸੇ ਨੂੰ ਪ੍ਰੇਰਨਾ ਦਿਓ, ਤਾਂ ਗੁਰੂ ਸਾਹਿਬ ਜੀ ਦੀ ਕਿਰਪਾ ਦੇ ਨਾਲ ਉਸ ਜੀਅ ਦੇ ਉੱਤੇ ਸਾਡੀ ਕਹੀ ਹੋਈ ਗੱਲ ਦਾ ਜ਼ਰੂਰ ਅਸਰ ਹੁੰਦਾ ਹੈ। ਉਸੇ ਹੀ ਤਰ੍ਹਾਂ ਇਸ ਮਾਮਲੇ ਵਿੱਚ ਵੀ ਕਰਨਾ ਹੈ। ਜਿਸ ਵੀ ਮਾਮਲੇ ਦੇ ਵਿੱਚ ਆਪਾਂ ਕਿਸੇ ਨੂੰ ਸਮਝਾਉਣਾ ਚਾਹੁੰਦੇ ਹਾਂ, ਜੇ ਗੁਰੂ ਦਾ ਓਟ ਆਸਰਾ ਲੈ ਲਈਏ, ਗੁਰੂ ਸਾਹਿਬ ਜੀ ਦੇ ਅੱਗੇ ਬੇਨਤੀ ਕਰੀਏ ਵੀ ਸਤਿਗੁਰ ਸੱਚੇ ਪਾਤਸ਼ਾਹ, ਮੈਂ ਤਾਂ ਇੱਕ ਵਿੱਚ ਵਿਚੋਲਾ ਹਾਂ, ਵਰਤਣਾ ਵਿੱਚ ਤੁਸੀਂ ਆ, ਸਤਿਗੁਰ ਸੱਚੇ ਪਾਤਸ਼ਾਹ, ਤੁਸੀਂ ਵਰਤੋ, ਤੁਸੀਂ ਸਮਝਾਓ, ਤੁਸੀਂ ਹੀ ਇਹਨੂੰ ਮਾੜੀ ਆਦਤ ਦੇ ਵਿੱਚੋਂ ਬਾਹਰ ਕੱਢੋ। ਗੁਰਬਾਣੀ ਦੀ ਭੇਟਾ ਰੱਖ ਕੇ ਗੁਰੂ ਅੱਗੇ ਅਰਦਾਸ ਬੇਨਤੀ ਕਰਕੇ ਬੜੇ ਪਿਆਰ ਦੇ ਨਾਲ ਉਹਨੂੰ ਸਮਝਾਉਣ ਦੀ ਕੋਸ਼ਿਸ਼ ਕਰਨੀ ਆ। ਸਤਿਗੁਰ ਸੱਚੇ ਪਾਤਸ਼ਾਹ ਜ਼ਰੂਰ ਕਿਰਪਾ ਕਰਦੇ ਨੇ। ਅਰਦਾਸ ਦੇ ਵਿੱਚ ਬਹੁਤ ਤਾਕਤ ਆ। ਜੇ ਆਪਾਂ ਅਰਦਾਸ ਬੇਨਤੀ ਨੂੰ ਪੂਰੇ ਭਰੋਸੇ ਦੇ ਨਾਲ ਕਰਾਂਗੇ ਨਾ, ਗੁਰੂ ਦੇ ਪਿਆਰ ਦੇ ਵਿੱਚ ਭਿੱਜ ਕੇ ਅਰਦਾਸ ਬੇਨਤੀ ਕਰਦੇ ਹਾਂ, ਤਾਂ ਸਤਿਗੁਰ ਸੱਚੇ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਸਾਡੀ ਅਰਦਾਸ ਬੇਨਤੀ ਜ਼ਰੂਰ ਪ੍ਰਵਾਨ ਹੁੰਦੀ ਆ। ਅਰਦਾਸ ਬੇਨਤੀ ਸ਼ਬਦਾਂ ਦੀ ਮੁਹਤਾਜ ਨਹੀਂ ਆ। ਇਹ ਨਹੀਂ ਆ ਵੀ ਅਰਦਾਸ ਕਰਨ ਦੇ ਲਈ ਸਾਨੂੰ ਮੋਟੇ-ਮੋਟੇ ਤਕੜੇ ਸ਼ਬਦ ਚਾਹੀਦੇ ਆ, ਨਾ। ਅਰਦਾਸ ਬੇਨਤੀ ਸਾਡੇ ਅੰਦਰ ਦੀ ਭਾਵਨਾ ਏ। ਜਦੋਂ ਅੰਦਰ ਰੋਂਦਾ ਹੋਵੇ ਨਾ, ਆਪਣੇ ਆਪ ਹੀ ਦਿਲੋਂ ਅਰਦਾਸ ਨਿਕਲਦੀ ਆ। ਤਾਂ ਬਸ ਆਪਣੇ ਗੁਰੂ ਅੱਗੇ ਗੁਰਬਾਣੀ ਦੀ ਭੇਟਾ ਰੱਖ ਕੇ ਗੁਰੂ ਅੱਗੇ ਇੱਕੋ ਤਰਲਾ ਲਾਉਣਾ ਹੈ ਕਿ ਸਤਿਗੁਰ ਸੱਚੇ ਪਾਤਸ਼ਾਹ, ਇਹਨੂੰ ਚੰਗੀ ਮੱਤ ਬੁੱਧ ਬਖਸ਼ੋ। ਮਹਾਂਪੁਰਖ ਜੀ ਅਕਸਰ ਹੀ ਭੈਣਾਂ ਬੀਬੀਆਂ ਨੂੰ ਇਹ ਸਲਾਹ ਦਿੰਦੇ ਨੇ ਕਿ ਭੈਣੋ, ਜਦੋਂ ਵੀ ਭੋਜਨ ਪ੍ਰਸ਼ਾਦਾ ਬਣਾਉਣੇ ਆ ਨਾ, ਗੁਰਬਾਣੀ ਦਾ ਪਾਠ ਕਰਦਿਆਂ ਕਰਦਿਆਂ ਭੋਜਨ ਪ੍ਰਸ਼ਾਦਾ ਬਣਾਓ, ਜਾਂ ਗੁਰਬਾਣੀ ਦਾ ਪਾਠ ਸੁਣਦਿਆਂ ਸੁਣਦਿਆਂ ਭੋਜਨ ਪ੍ਰਸ਼ਾਦਾ ਬਣਾਓ, ਕਿਉਂਕਿ ਜਦੋਂ ਆਪਾਂ ਭੋਜਨ ਪ੍ਰਸ਼ਾਦਾ ਬਣਾਉਂਦਿਆਂ ਗੁਰਬਾਣੀ ਦਾ ਪਾਠ ਕਰਦੇ ਹਾਂ, ਉਹ ਭੋਜਨ ਪ੍ਰਸ਼ਾਦਾ ਅੰਮ੍ਰਿਤ ਰੂਪੀ ਬਣ ਜਾਂਦਾ ਹੈ ਅਤੇ ਗੁਰੂ ਦਾ ਗਿਆਨ ਭੋਜਨ ਪ੍ਰਸ਼ਾਦੇ ਦੇ ਰਾਹੀਂ ਖਾਣ ਵਾਲੇ ਜੀਆਂ ਤੱਕ ਪਹੁੰਚਦਾ ਹੈ। ਇਸ ਕਰਕੇ ਇੱਕ ਤਾਂ ਆਪਣੇ ਘਰ ਦੇ ਵਿੱਚ ਭੋਜਨ ਪ੍ਰਸ਼ਾਦਾ ਬਣਾਉਣ ਦਾ ਨਿਯਮ ਜਿਹੜਾ ਹੈ ਉਹ ਬਦਲਣਾ ਹੈ। ਜਦੋਂ ਵੀ ਭੋਜਨ ਪ੍ਰਸ਼ਾਦਾ ਬਣਾਉਣਾ ਹੈ, ਕਿਸੇ ਜੀਅ ਨੂੰ ਛਕਾਉਣਾ ਹੈ, ਗੁਰਬਾਣੀ ਦਾ ਪਾਠ ਕਰਦਿਆਂ ਕਰਦਿਆਂ, ਸਤਿਨਾਮ ਵਾਹਿਗੁਰੂ ਜੀ ਦਾ ਜਾਪ ਕਰਦਿਆਂ ਕਰਦਿਆਂ, ਖਾਣ ਵਾਲੇ ਜੀਆਂ ਨੂੰ ਵੀ ਚਾਹੀਦਾ ਹੈ ਗੁਰੂ ਦਾ ਸ਼ੁਕਰਾਨਾ ਕਰਕੇ ਫਿਰ ਭੋਜਨ ਪ੍ਰਸ਼ਾਦਾ ਛਕੀਏ। ਅਤੇ ਘਰ ਦੇ ਵਿੱਚ ਜਿੰਨਾ ਹੀ ਆਪਾਂ ਗੁਰਬਾਣੀ ਦਾ ਪਾਠ ਲਗਾ ਕੇ ਰੱਖਾਂਗੇ, ਓਨਾ ਹੀ ਸਾਡੇ ਘਰ ਦਾ ਔਰਾ ਪੋਜ਼ੀਟਿਵ ਹੋ ਜਾਵੇਗਾ। ਗੁਰਬਾਣੀ ਦਾ ਪਾਠ ਲਗਾ ਕੇ ਰੱਖਣਾ ਹੈ। ਸਾਡੇ ਕੰਨਾਂ ਦੇ ਰਾਹੀਂ, ਸਾਡੇ ਅੱਖਾਂ ਦੇ ਰਾਹੀਂ ਗੁਰੂ ਦਾ ਗਿਆਨ ਸਾਡੇ ਅੰਦਰ ਜਾਣਾ ਚਾਹੀਦਾ ਹੈ। ਜਿਉਂ ਹੀ ਗੁਰੂ ਦਾ ਗਿਆਨ ਅੰਦਰ ਜਾਂਦਾ ਹੈ ਨਾ, ਤਿਉਂ ਹੀ ਇਹ ਮਾੜੀਆਂ ਆਦਤਾਂ, ਮਾੜੇ ਵਿਚਾਰ ਬਾਹਰ ਜਾਂਦੇ। ਤਾਂ ਗੁਰੂ ਦਾ ਗਿਆਨ ਅੰਦਰ ਭੇਜਣਾ ਹੈ। ਗੁਰੂ ਅੱਗੇ ਅਰਦਾਸ ਬੇਨਤੀ ਕਰਨੀ ਆ। ਗੁਰੂ ਦੇ ਅੱਗੇ ਅਰਦਾਸ ਬੇਨਤੀ ਕਰਨ ਤੋਂ ਬਾਅਦ ਫਿਰ ਉਸ ਜੀਅ ਨੂੰ ਸਮਝਾਉਣਾ ਹੈ ਜਾਂ ਜੋ ਵੀ ਉਹਦਾ ਇਲਾਜ ਕਰਵਾਉਣਾ ਹੈ, ਜਿਸ ਵੀ ਤਰੀਕੇ ਦੇ ਨਾਲ ਤੁਸੀਂ ਉਹਦੀ ਮਾੜੀ ਆਦਤ ਛੁਡਵਾਉਣਾ ਚਾਹੁੰਦੇ ਆ, ਫਿਰ ਟਰਾਈ ਕਰਨਾ। ਪਰ ਸਭ ਤੋਂ ਪਹਿਲਾਂ ਗੁਰੂ ਦਾ ਓਟ ਆਸਰਾ, ਗੁਰੂ ਦੇ ਅੱਗੇ ਅਰਦਾਸ ਬੇਨਤੀ। ਸੋ ਅੱਜ ਦੀ ਇਹ ਵੀਡੀਓ ਜੇਕਰ ਤੁਹਾਨੂੰ ਚੰਗੀ ਲੱਗੀ ਹੈ ਤਾਂ ਫਿਰ ਤੁਸੀਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਪਰ ਜੇਕਰ ਵਿੱਚੋਂ ਕੋਈ ਵੀ ਗੱਲ ਚੰਗੀ ਨਾ ਲੱਗੀ ਹੋਵੇ ਤਾਂ ਫਿਰ ਆਪਣੀ ਛੋਟੀ ਜਾਂ ਵੱਡੀ ਭੈਣ ਸਮਝ ਕੇ ਮੁਆਫ ਕਰ ਦੇਣਾ।